ਮਾਹੌਲ ਬਹੁਤ ਹੀ ਖਰਾਬ ਹੈ ਔਰ ਸਾਰੇ ਪਿੰਡ ਦਸਾਂ ਦੇ ਦਸਾਂ ਦੇ ਪਿੰਡਾਂ ਦੇ ਬੰਦੇ ਬੜੇ ਜ਼ੋਰ ਸ਼ੋਰ ਨਾਲ ਲੱਗੇ ਆ ਕਿ ਬੰਨ ਨਾ ਟੁੱਟੇ, ਬੰਨ ਨੂੰ ਬੰਨਿਆ ਜਾਏ, ਉਹ ਪਹੁੰਚਾਉਣੀ ਚਾਹੀਦੀ ਹੈ। ਪ੍ਰਸ਼ਾਸਨ ਅੱਜ ਕੁਝ ਜਾਗਿਆ ਲੱਗਦਾ ਹੈ। ਉਸ ਤੋਂ ਪਹਿਲੇ ਪ੍ਰਸ਼ਾਸਨ ਦਾ ਕੋਈ ਇੱਥੇ ਨਾਮੋ ਨਿਸ਼ਾਨ ਨਹੀਂ ਸੀ। ਕੋਸ਼ਿਸ਼ ਕਰ ਰਹੇ ਨੇ ਵੀ ਇਹ ਬੰਨ ਨਾ ਟੁੱਟਿਆ ਟੁੱਟੇ, ਲੇਕਿਨ ਜੋ ਹਾਲਾਤ ਹੈ ਉਹ ਬੜੇ ਹੀ ਖਤਰਨਾਕ ਹਾਲਾਤ ਨੇ।
ਪਹੁੰਚੇ?
ਆ ਬੱਚਿਆਂ ਸਮੇਤ ਪਹੁੰਚੇ ਹੋਏ ਆ ਔਰ ਯੰਗ ਪੀੜ੍ਹੀ ਤਾਂ ਬਹੁਤ ਹੀ ਜ਼ਿਆਦਾ ਪਹੁੰਚੀ ਹੋਈ ਹੈ। ਆਰਮੀ ਦੇ ਮੁਲਾਜ਼ਮ ਵੀ ਵੀਹ ਤੋਂ ਪੱਚੀ ਗੱਡੀਆਂ ਆਈਆਂ ਹੋਈਆਂ ਔਰ ਐਨਡੀਆਰਐਫ ਦੀਆਂ ਵੀ ਗੱਡੀਆਂ ਆਈਆਂ ਤਾਂ ਕਿ ਕੁਝ ਸੇਫ ਸਾਈਡ ਕੀਤੀ ਜਾ ਸਕੇ।
Ludhiana ਦੇ ਪਿੰਡ ਸਸਰਾਲੀ ਦੇ ਵਿੱਚ ਸਤਲੁਜ ਦਰਿਆ ਦੇ ਧੁੱਸੀ ਬੰਨ ਤੇ ਸੰਕਟ ਮੰਡਰਾ ਰਿਹਾ ਹੈ। ਦੱਸਦੇ ਕਿ ਮੌਕੇ ਤੇ ਪਿੰਡ ਵਾਸੀ, ਆਰਮੀ ਦੀਆਂ ਗੱਡੀਆਂ ਪਹੁੰਚੀਆਂ ਨੇ। ਬੰਨ ਟੁੱਟਣ ਤੋਂ ਬਚਾਉਣ ਦੇ ਲਈ ਪੂਰਨ ਕੰਮ ਲਗਾਤਾਰ ਜਾਰੀ ਹੈ। ਸੋ ਦੱਸਦੀਏ, ਪਿੰਡ ਵਾਸੀਆਂ ਨੇ ਪ੍ਰਸ਼ਾਸਨ ਖਿਲਾਫ ਹੀ ਆਪਣਾ ਗੁੱਸਾ ਵੀ ਕੱਢਿਆ। ਕਿਹਾ ਜੇਕਰ ਪਹਿਲਾਂ ਹੀ ਤਿਆਰੀ ਕੀਤੀ ਹੁੰਦੀ ਤਾਂ ਅੱਜ ਲੋਕ ਇੰਨੇ ਪਰੇਸ਼ਾਨ ਨਾ ਹੁੰਦੇ, ਜਿਸ ਤਰੀਕੇ ਦੇ ਨਾਲ ਲੋਕ ਪਰੇਸ਼ਾਨ ਹੋ ਰਹੇ ਨੇ। ਸੋ ਲੁਧਿਆਣੇ ਸ਼ਹਿਰ ਦੇ ਵਿੱਚ ਵੀ ਪਿੰਡ ਸਸਰਾਲੀ ਦੇ ਵਿੱਚ ਸਤਲੁਜ ਦਰਿਆ ਤੇ ਹੁਣ ਜਿਹੜਾ ਧੁੱਸੀ ਬੰਨ ਹੈ, ਉਸ ਤੇ ਵੀ ਹੁਣ ਖਤਰੇ ਦੇ ਬੱਦਲ ਮੰਡਰਾ ਰਹੇ ਨੇ, ਜਿਸ ਨੂੰ ਲੈ ਕੇ ਪ੍ਰਸ਼ਾਸਨ ਨੂੰ ਹੁਣ ਹੱਥਾਂ ਪੈਰਾਂ ਦੀ ਪੈ ਗਈ ਆ ਤੇ ਲੋਕ ਹੁਣ ਇਹੀ ਕਹਿ ਰਹੇ ਨੇ ਕਿ ਆਖਿਰ ਪਹਿਲਾਂ ਕਿਉਂ ਨਹੀਂ ਇਹ ਤਿਆਰੀ ਕੀਤੀ ਗਈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਸਰ, ਕੀ ਨਾਮ ਹੈ?
ਮੇਰਾ ਨਾਮ ਰਾਜਕੁਮਾਰ ਹੈ।
ਰਾਜਕੁਮਾਰ ਜੀ, ਕੌਣ ਸਾ ਪਿੰਡ ਹੈ ਇਹ?
ਇਹ ਸਸਰਾਲੀ ਕਲੋਨੀ, ਸਸਰਾਲੀ ਪਿੰਡ ਪੈਂਦਾ ਹੈ। ਇਹਦੇ ਨਾਲ ਲੱਗਦੇ ਹੋਏ ਦਸ ਪੰਦਰਾਂ ਪਿੰਡ ਹੋਰ ਵੀ ਬੜੇ ਨੇੜੇ ਨੇੜੇ ਨੇ। ਬੂਥਗੜ੍ਹ ਹੈ, ਰੋਡ ਹੈ, ਗੌਂਸਗੜ੍ਹ ਹੈ, ਮੰਗਲੀ ਹੈ, ਮਾਂਗਟ ਹੈ।
ਮਾਹੌਲ ਕੀ ਬਣਿਆ ਹੋਇਆ ਇੱਥੇ? ਲਗਾਤਾਰ ਕਹਿ ਰਹੇ ਆ ਪਿੰਡ ਵਾਸੀ ਚਾਰ ਪੰਜ ਦਿਨਾਂ ਤੋਂ ਸੋ ਨਹੀਂ ਰਹੇ, ਲਗਾਤਾਰ ਜਿਹੜੇ ਆ ਲੱਗੇ ਹੋਏ, ਡਟੇ ਹੋਏ ਆ। ਕੀ ਮਾਹੌਲ ਹੈ ਇੱਥੇ, ਕੀ ਹੈ ਦਰਿਆ ਦੇ ਲਾਗੇ, ਕੀ ਹੋਇਆ?
ਮਾਹੌਲ ਬਹੁਤ ਹੀ ਖਰਾਬ ਹੈ ਔਰ ਸਾਰੇ ਪਿੰਡ ਦਸਾਂ ਦੇ ਦਸਾਂ ਦੇ ਪਿੰਡਾਂ ਦੇ ਬੰਦੇ ਬੜੇ ਜ਼ੋਰ ਸ਼ੋਰ ਨਾਲ ਲੱਗੇ ਆ ਕਿ ਬੰਨ ਨਾ ਟੁੱਟੇ, ਬੰਨ ਨੂੰ ਬੰਨਿਆ ਜਾਏ, ਲੇਕਿਨ ਪ੍ਰਸ਼ਾਸਨ ਵੱਲੋਂ ਘੱਟ ਮਦਦ ਹੋਣ ਕਾਰਨ ਫਿਰ ਵੀ ਪਿੰਡ ਦੇ ਬੰਦੇ ਬੜੀ ਦਲੇਰੀ ਨਾਲ ਲੱਗੇ ਹੋਏ ਆ ਔਰ ਜਿਸ ਤਰ੍ਹਾਂ ਬਚਾਅ ਕਰ ਸਕਦੇ ਆ ਉਹ ਕਰਨਗੇ। ਔਰ ਹਾਲਾਤ ਇਦਾਂ ਦੇ ਖਰਾਬ ਬਣੇ ਹੋਏ ਆ ਕਿ ਪਿੰਡਾਂ ਦੇ ਲੋਕ ਮੇਰੇ ਖਿਆਲ ਨਾਲ ਤਾਂ ਪਿਛਲੇ ਹਫਤੇ ਤੋਂ ਤਾਂ ਸੁੱਤੇ ਹੀ ਨਹੀਂ ਹੋਣੇ ਔਰ ਝੋਨਾ ਇੰਨਾ ਕੁ ਖੜਾ ਇਸ ਟਾਈਮ ਕਿ ਅਗਰ ਇੱਕ ਵਾਰੀ ਪਾਣੀ ਆਪਣਾ ਰਸਤਾ ਬਣਾ ਲੈਂਦਾ ਹੈ ਔਰ ਇਸ ਝੋਨੇ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਏਗਾ। ਅਗਰ ਰੇਤ ਆ ਗਈ ਤੇ ਇੱਥੇ ਦੋ ਢਾਈ ਸਾਲ ਫਿਰ ਖੇਤੀ ਕਰਨੀ ਵੀ ਔਖੀ ਹੋ ਜਾਏਗੀ। ਮੇਰੀ ਪ੍ਰਸ਼ਾਸਨ ਨੂੰ ਅਪੀਲ ਹੈ ਹਜੇ ਵੀ ਕਿ ਇਹਨੂੰ ਜਿੰਨਾ ਜਲਦੀ ਤੋਂ ਜਲਦੀ ਹੋਰ ਮਦਦ ਪਹੁੰਚਾ ਸਕਦੇ ਆ ਉਹ ਪਹੁੰਚਾਉਣੀ ਚਾਹੀਦੀ ਹੈ। ਪ੍ਰਸ਼ਾਸਨ ਅੱਜ ਕੁਝ ਜਾਗਿਆ ਲੱਗਦਾ ਹੈ। ਉਸ ਤੋਂ ਪਹਿਲੇ ਪ੍ਰਸ਼ਾਸਨ ਦਾ ਕੋਈ ਇੱਥੇ ਨਾਮੋ ਨਿਸ਼ਾਨ ਨਹੀਂ ਸੀ।
ਕਹਿੰਦੇ ਬੰਨ ਟੁੱਟਣ ਦੇ ਕਿਨਾਰੇ ਤੇ ਆਇਆ ਪਿਆ, ਹੁਣ ਦਸ ਫੁੱਟ ਤੇ ਰਹਿ ਗਿਆ ਹੈ।
ਦਸ ਫੁੱਟ ਨਹੀਂ, ਅਗਰ ਬੰਨ ਤੋਂ ਪਿਛਲੇ ਪਾਸੇ ਜਾਈਏ ਤਾਂ ਉੱਥੋਂ ਡੇਢ ਜਾਂ ਦੋ ਫੁੱਟ ਹੀ ਰਹਿ ਗਿਆ ਪਾਣੀ।
ਉੱਥੇ ਬਹੁਤ ਜ਼ਿਆਦਾ ਕੋਈ ਉਹ ਨਹੀਂ ਹੈ, ਲੇਕਿਨ ਸਾਡੇ ਪਿੰਡ ਦੇ ਸਰਪੰਚ ਕਰਮ ਸਿੰਘ ਜੀ ਆਪਣੀ ਟੀਮ ਨੂੰ ਲੈ ਕੇ ਵੀ ਪੂਰੀ ਮਿਹਨਤ ਕਰ ਰਹੇ ਨੇ, ਡਟੇ ਹੋਏ ਆ, ਕੋਸ਼ਿਸ਼ ਕਰ ਰਹੇ ਨੇ ਵੀ ਇਹ ਬੰਨ ਨਾ ਟੁੱਟਿਆ ਟੁੱਟੇ, ਲੇਕਿਨ ਜੋ ਹਾਲਾਤ ਆ ਉਹ ਬੜੇ ਹੀ ਖਤਰਨਾਕ ਹਾਲਾਤ ਨੇ।
ਪਹੁੰਚੇ?
ਆ ਬੱਚਿਆਂ ਸਮੇਤ ਪਹੁੰਚੇ ਹੋਏ ਆ ਔਰ ਯੰਗ ਪੀੜ੍ਹੀ ਤਾਂ ਬਹੁਤ ਹੀ ਜ਼ਿਆਦਾ ਪਹੁੰਚੀ ਹੋਈ ਹੈ, ਜਿਹੜੀ ਆਪਣੇ ਇਸ ਟਾਈਮ ਨਾ ਜਾਣ ਦੀ ਪਰਵਾਹ ਕਰਦੇ ਹੋਏ ਵੀ ਜੇਸੀਬੀ ਲਾਈਆਂ ਹੋਈਆਂ ਉਹਨਾਂ ਨੇ ਔਰ ਬੋਰੀਆਂ ਭਰ ਭਰ ਲਾ ਰਹੇ ਆ, ਕੋਈ ਬ੍ਰਿਕਸ਼ ਕੱਟ ਕੇ ਲਾਏ ਕੌਣ। ਪਿੱਛੇ ਜੀ ਹੁਣ ਲੋਹੇ ਦੀਆਂ ਤਾਰਾਂ ਲੈ ਕੇ ਵੀ ਉੱਥੇ ਬੰਨ ਨੂੰ ਆਪਾਂ ਮਜ਼ਬੂਤ ਕਰਨ ਗਏ ਸੀ ਹੁਣੇ ਅਸੀਂ।
ਆਰਮੀ ਦੀਆਂ ਗੱਡੀਆਂ ਵੀ ਪਹੁੰਚੀਆਂ? ਆਰਮੀ ਦੇ
ਆਰਮੀ ਦੀ ਇੱਕ ਅੱਧੀ ਗੱਡੀ ਪਹੁੰਚੀ ਹੈ, ਐਨਡੀਆਰਐਫ ਦੀ ਵੀ ਇੱਕ ਟੀਮ ਆਈ ਹੈ, ਹੁਣ ਪਹੁੰਚੀ ਹੈ।
ਕਿੰਨੀਆਂ ਕੁ ਗੱਡੀਆਂ ਪਹੁੰਚ ਗਈਆਂ? ਆਰਮੀ ਦੇ ਮੁਲਾਜ਼ਮ ਕਿੰਨੇ ਕੁ ਆ ਗਏ?
ਆਰਮੀ ਦੇ ਮੁਲਾਜ਼ਮ ਵੀ ਵੀਹ ਤੋਂ ਪੱਚੀ ਗੱਡੀਆਂ ਆਈਆਂ ਹੋਈਆਂ ਔਰ ਐਨਡੀਆਰਐਫ ਦੀਆਂ ਵੀ ਗੱਡੀਆਂ ਆਈਆਂ ਤਾਂ ਕਿ ਕੁਝ ਸੇਫ ਸਾਈਡ ਕੀਤੀ ਜਾ ਸਕੇ।
ਹਾਂਜੀ। ਕੀ ਮਾਹੌਲ ਕੀ ਬਣਿਆ ਹੋਇਆ ਇੱਥੇ?
ਮਾਹੌਲ ਤਾਂ ਹਜੇ ਬਹੁਤ ਖਰਾਬ ਹੈ ਜੀ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ ਔਰ ਜਦ ਤੱਕ ਇਹ ਬਲਾ ਟਲਦੀ ਨਹੀਂ ਹੈ, ਜਦ ਤੱਕ ਤਾਂ ਰਾਤ ਨੂੰ ਨੀਂਦ ਆਉਣ ਦਾ ਮਤਲਬ ਵੀ ਨਹੀਂ ਹੈ ਕਿ ਹਰ ਬੰਦਾ ਡਰਿਆ ਹੋਇਆ। ਪਸ਼ੂਆਂ, ਲੋਕਾਂ ਦੇ ਇੱਥੇ ਪਸ਼ੂ ਨੇ, ਝੋਨਾ ਖੜਿਆ ਹੋਇਆ ਹੈ ਔਰ ਲੋਕਾਂ ਦੇ ਘਰਾਂ ਦੇ ਵਿੱਚ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਹਰ ਘਰ ਦੇ ਵਿੱਚ ਇਲੈਕਟ੍ਰੋਨਿਕ ਸਮਾਨ ਬਹੁਤ ਹੁੰਦਾ ਹੈ। ਹਾਲਾਤ ਤਾਂ ਬਹੁਤ ਹੀ ਜ਼ਿਆਦਾ ਖਰਾਬ ਹੈ। ਬਿਲਕੁਲ ਦੇਣਾ ਚਾਹੀਦਾ ਸੀਗਾ ਜੀ। ਅਪ- ਜਦ ਉਹਨਾਂ ਨੂੰ ਬਾਰਿਸ਼ ਇੱਕ ਹਫਤਾ ਕੰਟੀਨਿਊ ਪਹਿਲੇ ਹੀ ਬਾਰਿਸ਼ਾਂ ਦੇ ਦਿਨ ਆ ਔਰ ਹਿਮਾਚਲ 'ਚ ਬਾਰਿਸ਼ ਹੋ ਰਹੀ ਹੈ ਔਰ ਅ, ਸੰਨ ਉੱਨੀ ਸੌ ਅਠਾਸੀ ਦੇ ਵਿੱਚ ਇੱਥੇ ਅਸੀਂ ਆਲਰੇਡੀ ਭੁਗਤ ਚੁੱਕੇ ਹਾਂ। ਉਹਨੂੰ ਦੇਖਦੇ ਹੋਏ ਪ੍ਰਸ਼ਾਸਨ ਨੂੰ ਤਾਂ ਇੱਕ ਘੱਟੋ ਘੱਟ ਨਹੀਂ ਇੱਕ ਮਹੀਨਾ ਪਹਿਲੇ ਜਾਗ ਜਾਣਾ ਚਾਹੀਦਾ ਸੀ, ਜਿਹੜਾ ਬਹੁਤ ਲੇਟ ਜਾਗੇ ਨੇ।
ਹੁਣ ਜੇ ਬੰਨ ਟੁੱਟਦਾ, ਕਿੱਥੇ ਤੱਕ ਮਾਰ ਕਰਦਾ ਬੰਨ?
ਇਹ ਜੇ ਬੰਨ ਟੁੱਟਦਾ ਜੀ, ਇਹ ਤਾਂ ਘੱਟੋ ਘੱਟ ਨਹੀਂ ਮਾਛੀਵਾੜੇ ਤੋਂ ਲੈ ਕੇ ਆਪਾਂ ਬਸਤੀ ਯੋਧੇਵਾਲ ਤੱਕ ਲੈ ਸਕਦੇ ਹਾਂ, ਇੱਧਰੋਂ ਆਪਣਾ ਜੇਲ੍ਹ ਰੋਡ ਤੱਕ, ਕਿਉਂਕਿ ਉਹਦੇ ਨਾਲ ਬੁੱਢੇ ਦਰਿਆ ਵੀ ਫੁੱਲ ਹੋਣਾ ਹੈ, ਮਾਛੀਵਾੜਾ ਦਰਿਆ ਜਾਂਦਾ ਹੈ ਤੇ ਇਹਦੀ ਮਾਰ ਤਾਂ ਸ਼ਹਿਰ ਤੱਕ ਪੈ ਜਾਂਦੀ ਹੈ।
ਹੁਣ ਅਪੀਲ ਕੀ ਪ੍ਰਸ਼ਾਸਨ ਨੂੰ ਜੇ?
ਮੇਰੇ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਹਜੇ ਵੀ ਟਾਈਮ ਹੈ, ਹਜੇ ਕੁਝ ਹੋਇਆ ਨਹੀਂ, ਹਜੇ ਵੀ ਵੱਧ ਤੋਂ ਵੱਧ ਉੱਥੇ ਜਿਹੜੀ ਆਪਣੀ ਟੀਮਾਂ ਭੇਜ ਕੇ ਬੰਨ ਨੂੰ ਜਿੱਦਾਂ ਬਚਾ ਸਕਦੇ ਆ ਤਾਂ ਉੱਦਾਂ ਬਚਾਉਣਾ ਚਾਹੀਦਾ।